ਰਸੂ ਪ੍ਰਸਤੇ ਜਰੀਏ ਅੱਜ ਮੈਂ ਸਾਰੀ ਦੁਨੀਆ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਊਗਾ ਵੀ ਮੇਰੇ ਪੁੱਤ ਨੂੰ ਸਿੱਧੂ ਮੂਸੇ ਵਾਲਾ ਕਿਉਂ ਕਹਿੰਦੇ ਆ ਕਿਉਂਕਿ ਉਹਨੇ ਆਪਣਾ ਨਾਮ ਕਦੇ ਵਰਤੇ ਨਹੀਂ ਸੀ ਉਹਨੇ ਹਮੇਸ਼ਾ ਸਿੱਧੂ ਮੂਸੇ ਵਾਲਾ ਇਸ ਕਰਕੇ ਆਪਦੇ ਨਾਮ ਦੇ ਪਿੱਛੇ ਲਾਇਆ ਸੀ ਵੀ ਇੱਥੇ ਦਾ ਜੰਪਲ ਹਰ ਇੱਕ ਬੰਦਾ ਆਪਦੇ ਆਪ ਨੂੰ ਹਰ ਇੱਕ ਨੌਜਵਾਨ ਆਪਣੇ ਆਪ ਨੂੰ ਸਿੱਧੂ ਮੂਸੇ ਵਾਲਾ ਕਹੇ ਉਹਨੇ ਸੁਭਦੀ ਬਨਾਮ ਬਣਾਉਣ ਦੀ بجائے ਸਿੱਧੂ ਮੂਸੇ ਵਾਲਾ ਨਾਮ ਬਣਾਇਆ ਇਹ ਗੱਲ ਵੱਖਰੀ ਹੈ ਵੀ ਵਕਤ ਦੀ ਮਾਰ ਪਈ ਸਿੱਧੂ ਮੂਸੇ ਵਾਲਾ ਸੀ ਅੱਜ ਮੂਸਾ ਸਿੱਧੂ ਵਾਲਾ ਬਣ ਗਿਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਸਾਰੇ ਇੱਕ ਬਰਾਦਰੀ ਤੋਂ ਗਰੀਬ ਗੁਰਬੇ ਸਾਰੇ ਇੰਨੇ ਮਿਲ ਕੇ ਰਹਿੰਦੇ ਆ ਸਾਡੇ ਚ ਕਦੇ ਵੀ ਨਫ਼ਰਤ ਦੀ ਭਾਵਨਾ ਨਹੀਂ ਆਈ ਤੇ ਉਹ ਹਮੇਸ਼ਾ ਹੀ ਹਰੇਕ ਧੀ ਭੈਣ ਦੇ ਵਿਆਹ ਦੇ ਉੱਤੇ ਜਦ ਤੱਕ ਉਹ ਨਾ ਕਿਸੇ ਦੇ ਖੰਡ ਪਾੜ ਤੇ ਸਹਿਜ ਪਾੜ ਤੇ ਜਾ ਕੇ ਨਾਮਸਤੀ ਕਰਦਾ ਸ਼ਾਇਦ ਉਹਨੂੰ ਆਨੰਦ ਨਹੀਂ ਹੋਦਾ ਸੀ ਇਸ ਗੱਲ ਦਾ ਉਹਦੇ 'ਚ ਉਹਨੇ ਆਪਣੇ ਆਪ ਨੂੰ ਸੈਲੀਬ੍ਰਿਟੀ ਕਰੇ ਸਮਝਿਆ ਹੀ ਨਹੀਂ ਸੀ ਪਰੰਤੂ ਅੱਜ ਤੁਹਾਨੂੰ ਵੇਖ ਕੇ ਮੇਰੀਆਂ ਅੱਖਾਂ ਮੇਰਾ ਗਲਾ ਭਰਿਆ ਹੋਇਆ ਇਸ ਗੱਲ ਨੂੰ ਵੇਖ ਕੇ ਮੇਰੇ ਕੋਈ ਸ਼ਬਦ ਨਹੀਂ ਇਸ ਗੱਲ ਦੇ ਤੁਸੀਂ ਹਰ ਜੀ ਨੇ ਹਰ ਇਸ ਨਦੀ ਬਸਿੰਦੇ ਨੇ ਇੰਨੀ ਖੁਸ਼ੀ ਬਣਾਈ ਤੁਸੀਂ ਆਪਣਾ ਪੁੱਤ ਸਮਝ ਕੇ ਆਪਣੇ ਦਰਾਂ ਦੇ ਉੱਤੇ ਇੱਕ ਆਪਣੇ ਬੱਚੇ ਦੀ ਤਰ੍ਹਾਂ ਖੁਸ਼ ਆਮਦੀਦ ਕਿਹਾ ਔਰ ਮੈਂ ਅਫਸੋਸ ਦੇ ਨਾਲ ਇਹ ਗੱਲ ਕਹਿਣਾ ਹੈ ਤੇ ਉੱਥੇ ਸਾਡੇ ਮੁਲਕ ਦੀਆਂ ਏਜੰਸੀਆਂ ਨੂੰ ਚਿੰਤਾ ਵੀ ਲੱਗੀ ਹੈ ਜਿਹੜੇ ਹਾਲਾਤ ਮੇਰੇ ਪੁੱਤ ਦੇ 20 ਸਾਲ ਦੀ ਉਮਰ ਦੇ ਵਿੱਚ ਬਣੇ ਸੀ ਸ਼ਾਇਦ ਇਸ ਬਨੌਰ ਦੇ ਜੰਮਦੇ ਦੇ ਬਣ ਗਏ ਉਸ ਤਰ੍ਹਾਂ ਦੇ ਤਾਂ ਆਪਾਂ ਸਾਰਿਆਂ ਨੇ ਮਿਲ ਕੇ ਹਰ ਕੌਣ ਵਾਲੀ ਮੁਸ਼ਕਲ ਦਾ ਸਾਹਮਣਾ ਐਵੇਂ ਜਿਵੇਂ ਕਰਾਂਗੇ ਉਹ ਮੇਰਾ ਨਹੀਂ ਤੁਹਾਡੇ ਸਾਰੇ ਨਗਰ ਦਾ ਪੁੱਤ ਹੈ ਹਮੇਸ਼ਾ ਤੁਸੀਂ ਹਮੇਸ਼ਾ ਤੁਸੀਂ ਮੇਰੇ ਪਰਵਾਰ ਨਾਲ ਜਿਵੇਂ ਹੁਣ ਤੱਕ ਤੁਸੀਂ ਇਹ ਸਾਂਝ ਬਣਾ ਕੇ ਰੱਖੀ ਹੈ ਮੈਂ ਉਮੀਦ ਕਰਦਾ ਤਾਂ ਆਪਾਂ ਅੱਗੇ ਤੋਂ ਵੀ ਮਿਲ ਜੁਲ ਕੇ ਔਰ ਮੈਂ ਕਿਤੇ ਵੀ ਵਪਾਰ ਕਰਾਂ ਬਿਨਸ ਕਰਾਂ ਪਰੰਤੂ ਮੈਨੂੰ ਆਪ ਦੇ ਨਗਰ ਚ ਆਏ ਬਿਨਾ ਸੌਖਾ ਸਾਹ ਨਹੀਂ ਆਉਂਦਾ ਤੇ ਮੈਂ ਹਮੇਸ਼ਾ ਤੁਹਾਡੇ ਦਰਮਿਆਨ ਤੁਹਾਡੀ ਧਰਤੀ ਤੇ ਤੁਹਾਡੀ ਸੇਵਾ ਕਰਨਾ ਹੀ ਤੁਹਾਨੂੰ ਕਰੂੰਗਾ ਕੋਈ ਸ਼ਬਦ ਕਦੇ ਮੇਰੇ ਬੱਚੇ ਤੋਂ ਤੁਹਾਡੇ ਚ ਰਹਿੰਦਿਆਂ ਚੋ ਕਦੇ ਕਿਸੇ ਮਿੱਤਰ ਪਿਆਰੇ ਨਾਲ ਕਿਸੇ ਨਾਲ ਕੋਈ ਬੋਲ ਗਿਆ ਹੋਵੇ ਜਾਣੇ ਅਣਜਾਣੇ ਦੇ ਵਿੱਚ ਤਾਂ ਉਹਦੀ ਤਰਫੋਂ ਉਹਦੀ ਜਗ੍ਹਾ ਤੇ ਅੱਜ ਮੈਂ ਖਲੋ ਕੇ ਸਾਰੇ ਨਗਰ ਨੂੰ ਇਸ ਗੱਲ ਦਰਨੇ ਵੀ ਸਾਡੀ ਕਿਸੇ ਦੇ ਨਾਲ ਕੋਈ ਵੀ ਕਦੇ ਕੋਈ ਕਹਾ ਸੁਣੀ ਹੋਊਗੀ ਹੋਵੇ ਤਾਂ ਅਸੀਂ ਮਾਫੀ ਜੋੜ ਚੌਹਨੇ ਹੱਥ ਜੋੜ ਕੇ ਹਮੇਸ਼ਾ ਤੁਹਾਡੇ ਬੱਚੇ ਬਣ ਕੇ ਤੁਹਾਡੀ ਸੇਵਾ ਕਰਦੇ ਰਹਾਂਗੇ ਜਿੰਨਾ ਕਿ ਸਾਡੀ ਚ ਮਲ ਪਿਆ ਮਿੱਤਰ ਦੇ ਭਲੇ ਬਾਰੇ ਕੀ ਕਦੇ ਪਲਾਨਿੰਗ ਕਰਾਂਗੇ ਕੀ ਕਰਾਂਗੇ ਤਾਂ ਤੁਸੀਂ ਸਾਰੇ ਇਹਨਾਂ ਪਿਆਰ ਦਿੱਤਾ ਵਾਹਿਗੁਰੂ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਤੁਸੀਂ ਤੰਦਰੁਸਤ ਰਹੋ ਤਰੱਕੀ ਰਹੂਗੀ ਖਾਨਸਾ ਬੋਲੇ ਮਨਜੀਤ ਕੌਰ ਮਾਤਾ ਰੰਗਵੀ ਤੇ ਨਿੰਮ ਨੰਬਰ ਨੇ ਅੱਜ ਕੀ ਗੱਲਬਾਤ ਹੈ ਦੱਸੋ ਸਾਨੂੰ ਖੁਸ਼ੀ ਹੈ ਹਾਂ ਸਾਡਾ ਪੁੱਤ ਆ ਗਿਆ ਸਾ ਵਾਪਸ ਆ ਅੱਛਾ ਸਾਨੂੰ ਬਹੁਤ ਖੁਸ਼ੀ ਆ ਸਾਡਾ ਸਾਡਾ ਸਿੱਧੂ ਆ ਗਿਆ ਅੱਛਾ ਦੇ ਸਾਥ ਚਾਹ ਨਹੀਂ ਚੱਕੀ ਦਾ ਤਕਤੀ ਸੁਵਾਨੀ ਪੈ ਲੱਗਦਾ ਸਾਡੀ ਇੰਨੀ ਖੁਸ਼ੀ ਹੈ ਅੱਜ ਹੋਲੀ ਦਾ ਤਿਹਾਰ ਓਵੇਂ ਮਨਾਤਾ ਸੀ ਹਾਂ ਓਵੇਂ ਜਿਵੇਂ ਸਾਡਾ ਸਿੱਧੂ ਮਨਾਉਂਦਾ ਸੀ ਸਿੱਧੂ ਕੀ ਕੁਛ ਕਰਦਾ ਹੋਲੀ ਦੇ ਅੱਛਾ ਤੂੰ ਤਾਂ ਬਹੁਤ ਕੁਛ ਹੀ ਨਾ ਤਾਂ ਜਵਾਕ ਹੀ ਸਾਡਾ ਫਾਸਾੜੀਆਂ ਗਲੀਆਂ ਦੇ ਰੌਣਕ ਸੀ ਓ ਅੱਜ ਫੇਰ ਮੋੜਿਆ ਗਿਆ ਰੌਣਕਾਂ ਹਾਂ ਓਹੀ ਰੌਣਕਾਂ ਹੇ ਰਾਗੀਆਂ ਜਿਹੜੀਆਂ ਸਿੱਧੂ ਬਣੇ ਸੀ ਉਹੀ ਰਾਉਣ ਕਾ ਬਾਸ ਫੇਰ ਆ ਗਈਆਂ ਕਹਿੰਦੇ ਆਹ ਸਾਥ ਚ ਮੈਂਦਾ ਸੀ ਬਾਬਾ ਐਂ ਬੈਂਦਾ ਸੀ ਆਹ ਸਾਥ ਚ 11 ਵਜੇ ਤੱਕ ਅਧਿਨੇ ਵੀ ਆਈ ਨਹੀਂ ਬਤਾਉਂਦਾ ਕਾ ਕਾ ਘੇੜੇ ਲਾ ਜਾਂਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਤਾਂ ਮੈਂ ਤਾਂ ਕਹਿ ਦਿੰਦੀ ਉਹ ਤੇ ਖੜੀ ਉਹ ਸਿੱਧੂ ਨਾਂ ਕੇ ਸਿੱਧੂ ਨਾਂ ਗਿਆ ਜਵਾਖਾ ਨੂੰ ਪਤਾ ਹੀ ਨਹੀਂ ਇਸ ਲੱਗਦਾ ਮਿੰਨ ਨਾਲਿਆਂ ਨੂੰ ਕਿਤੇ ਸੈਕ ਤੇ ਆ ਗਿਆ ਕਿਤੇ ਤੁਰਕੇ ਆ ਗਿਆ ਗਲਤ ਤੇ ਤੁਰਕੀ ਆਉਂਦਾ ਅੱਛਾ ਕੁੱਲ ਨੂੰ ਮੰਨਦਾ ਕੁੱਲ ਨੂੰ ਮਿਲ ਕੇ ਜਾਂਦਾ ਕੋਈ ਵੀ ਵੱਡੇ ਤੋਂ ਛੋਟਾ ਛੋਟਿਆਂ ਨਾਲ ਵਾਹ ਪਿਆਰ ਕਰਦਾ ਜਿਹੜੇ ਛੋਟੀ ਪੰਜੀ ਕੀ ਨਾਮ ਹੈ ਵਰਮਨਜੀਤ ਕੌਰ ਹੈ ਜੀ ਮੇਰਾ ਨਾਮ ਜੀ ਜੀ ਅੱਜ ਰੰਗ ਰੰਗ ਖੇਡੀ ਜਾਂਦੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਸਿੱਧੂ ਦੇ ਆਉਣ ਦੀ ਖੁਸ਼ੀ ਮਨਾ ਰਹੇ ਹਾਂ ਬਹੁਤ ਖੁਸ਼ੀ ਹੈ ਜੀ ਸਾਨੂੰ ਸਿੱਧੂ ਦੇ ਆਉਣ ਦੀ ਜੀ ਅਸੀਂ ਜੀ ਬਹੁਤ ਉਹ ਕਰਾਂਗੇ ਜੀ ਹਜੇ ਆਪਨੇ ਆਉਣਾ ਬਾਈ ਸਾਹਿਬ ਨੇ ਸਰਪੰਚ ਨੇ ਇੱਥੇ ਆਉਂਦਾ ਜੀ ਸਾਡੇ ਕੋਲੇ ਪਹੁੰਚਦਾ ਹਾਂ ਜੀ ਅੱਜ ਦਾ ਪੂਰਾ ਮਾਹੌਲ ਨੇ ਮੈਨੂੰ ਬੰਨ੍ਹ ਨੀ ਮੈਨੂੰ ਜੀ ਹਾਂ ਅਸੀਂ ਬੰਨ੍ਹਤਾ ਜੀ ਕਹਿੰਦਾ ਛੋਟਾ ਸ਼ੁਭ ਆ ਗਿਆ ਬਾਪੂ ਆ ਗਿਆ ਜੀ ਆ ਗਿਆ ਸਾਡਾ ਛੋਟਾ ਆ ਗਿਆ ਸ਼ੁਭ ਅੱਛਾ ਕਿੰਨਾ ਕੁ ਮਾਹੌਲ ਬੰਦਾ ਸੀ ਸਿੱਧੂ ਰੇ ਜੀ ਬਹੁਤ ਜ਼ਿਆਦਾ ਹੀ ਬੰਦਾ ਸੀ ਇੱਥੇ ਆ ਕੇ ਲੈਂਦਾ ਸੀ ਉਹ ਹਾਂ ਜੀ ਉਹਨੇ ਆ ਕੇ ਜਦੋਂ ਹੋਲੀ ਹੁੰਦੀ ਉਹ ਸਾਰੇ ਨਾਲ ਖੇਡਦਾ ਜੀ ਲੰਮੇ ਟਾਈਮ ਤੋਂ ਖੁਸ਼ੀ ਨਹੀਂ ਮਨਾਈ ਸੀ ਪਿੰਡ ਦੇ ਨਾ ਜੀ ਨਾ ਜੀ ਨਵੇਂ ਹੁਣ ਬਣਾਈਏ ਸੀ ਹੈ ਹੁਣ ਬਣਾਈਏ ਬਹੁਤ ਜੀ ਬਹੁਤ ਹੋ ਗਿਆ ਜੀ ਅੱਜ ਫੇਰ ਹੁਣ ਤਾਂ ਨਹੀਂ ਮੁੜਨ ਦਿੰਦੇ ਖੁਸ਼ੀ ਨਾ ਜੀ ਨਾ ਜੀ ਹੁਣ ਤਾਂ ਜੀ ਉਸ ਤੋਂ ਬਾਅਦ ਤਾਂ ਖੁਸ਼ੀਆਂ ਬਣਾਵਾਂਗੇ ਜੀ ਉਸ ਤੋਂ ਬਾਅਦ ਬਣਾਵਾਂਗੇ ਹਾਂ ਜੀ ਕੀ ਬਾਤ ਹੈ ਹਾਂ ਜੀ ਕੀ ਨਾਮ ਆਮਨਦੀਪ ਕਰਨ ਆਮਨਦੀਪ ਜੀ ਸਿੱਧੂ ਮੁੜ ਆਇਆ ਜੇ ਹੋਲੀ ਦਾ ਤਿਹਾੜਾ ਹੈ ਸਾਰੇ ਪਾਸੇ ਤੁਸੀਂ ਰੰਗ ਹੀ ਰੰਗ ਕਰ ਰੱਖਿਆ ਹੈ ਹਾਂ ਜੀ ਕੀ ਕਹਿਣਾ ਚਾਹੋਗੇ ਸਾਡਾ ਸਿੱਧੂ ਵਾਪਸ ਆ ਗਿਆ ਵੀਰੇ ਸਾਨੂੰ ਇੰਨੀ ਖੁਸ਼ੀ ਆ ਬਹੁਤ ਜ਼ਿਆਦੇ ਕਿਉਂ ਕਿਉਂਕਿ ਸਾਡੇ ਸਾਰੇ ਤਿਹਾੜੀ ਪਿੱਕੇ ਪੈ ਚੱਲੇ ਸੀ ਅੱਜ ਸਾਡੇ ਉਹ ਪੋਤਾਂ ਵਾਪਸ